ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਪ੍ਰਭ ਦੇ ਕੋਲ। ਜਿੱਦਾਂ ਕਿ ਦੋਸਤੋ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਦਾ। ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਦੋਸਤੋ। ਬਾਕੀ ਸਮੇਂ ਦੇ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ, ਵਪਾਰ ਦਾ ਕੰਮ ਆ, ਪਸ਼ੂ ਆਉਂਦੇ ਰਹਿੰਦੇ ਆ ਨਵੇਂ ਪੁਰਾਣੇ। ਤੇ ਅੱਜ ਇਸ ਕਵਰੇਜ ਵਿੱਚ ਦੋ ਮੱਝਾਂ ਤੇ ਇੱਕ ਵਹਿੜ ਤੁਹਾਨੂੰ ਦਿਖਾਉਣੀ ਆ ਦੋਸਤੋ। ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਆ, ਇੱਕ ਪੂਰੀ ਤਿਆਰੀ ਤੇ ਆ, ਬਸ ਅੱਜ ਭਲਕੇ ਜਿਹੜੀ ਦੋਸਤੋ ਸੂ ਪਊਗੀ। ਇੱਕ ਵਹਿੜ ਤੁਹਾਨੂੰ ਦਿਖਾ ਦਾਂਗੇ, ਪੂਰੀ ਦੁੱਧ ਰਿਕਾਰਡ ਕੀ ਡਿਟੇਲ ਆ ਬੌਲੇ ਦੀ, ਉਹ ਪੂਰੀ ਗੱਲਬਾਤ ਆਪਾਂ ਵੀਰ ਪ੍ਰਭ ਤੋਂ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ ਦੋਸਤੋ। ਤੇ ਅੱਜ 13 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਦੁਪਹਿਰ ਦੇ ਦੋਸਤੋ 2:30 ਵਜੇ ਦਾ ਸਮਾਂ ਹੈ। ਆਓ ਕਰਦੇ ਹਾਂ ਗੱਲਬਾਤ। ਸੋ ਜਿਹੜੇ ਵੀਰ ਨੂੰ ਜਿਹੜਾ ਐਨੀਮਲ ਜਚੂਗਾ ਫੱਬੂਗਾ, ਤੁਸੀਂ ਆਪਦੀ ਨਰਕ ਪਰਖ ਤਸੱਲੀ ਆ ਘਰ ਆਣ ਕੇ ਚੁਵਾਈ ਵਾਲੇ ਪਸ਼ੂ ਦੀ ਦੋ ਡੰਗ ਚੋ ਕੇ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਸੱਲੀ ਨਾਲ ਜਿਹੜਾ ਦੋਸਤੋ ਚੈੱਕ ਕਰਕੇ ਫੇਰ ਜ਼ਰੂਰ ਖਰੀਦਿਆ ਕਰੋ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਪ੍ਰਭ, ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਵੀਰ?
ਹਾਂਜੀ, ਵਧੀਆ ਵਧੀਆ।
ਅੱਛਾ ਪ੍ਰਭ ਭਾਈ, ਅੱਜ ਪਸ਼ੂ ਆਪਣੇ ਕੋਲ ਤਿੰਨ ਨਗ ਨੇ?
ਹਾਂਜੀ ਹਾਂਜੀ, ਤਿੰਨ।
ਦੋ ਮੱਝਾਂ ਤੇ ਇੱਕ ਇਹ ਵੈੜ।
ਇੱਕ ਵੈੜ ਵਾ।
ਵੈੜ ਵੀ ਸੂਈ ਆ?
ਹਾਂਜੀ ਹਾਂਜੀ, ਸੂਈ, ਇੱਕੋ ਗੱਭਣ, ਦੋ ਸੂਈਆਂ।
ਇੱਕ ਮੱਝ ਗੱਭਣ ਹੈ ਨਾ? ਬਸ ਤਿਆਰੀ ਅੱਜ ਫੋਨ।
ਹਾਂਜੀ ਹਾਂਜੀ, ਤਿਆਰ ਹੀ ਆ, ਭਾਵੇਂ ਘੰਟੇ ਨੂੰ ਸੂਪੇ।
ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਜਦੋਂ ਬਿਲਕੁਲ ਆਪਾਂ ਵੀਡੀਓ ਪਬਲਿਕ ਕਰ ਦਾਂਗੇ, ਅਪਲੋਡ ਕਰ ਦਾਂਗੇ ਦੋਸਤੋ, ਉਸ ਤੋਂ ਬਾਅਦ ਜੇਕਰ ਉਹ ਮੱਝ ਸੂੰਦੀ ਆ ਤਾਂ ਤੁਸੀਂ ਵੇਰਵਾ ਲੈ ਸਕਦੇ ਜੀ। ਫਿਲਹਾਲ ਗੱਭਣ ਦੀ ਆਪਾਂ ਵੀਡੀਓ ਪਾ ਦਿਆਂਗੇ, ਠੀਕ ਆ। ਤੇ ਪ੍ਰਭ, ਇਹ ਪਹਿਲੇ ਨੰਬਰ ਤੋਂ ਇੱਥੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ।
ਕੀ ਡਿਟੇਲ ਇਸ ਮੱਝ ਦੀ?
ਆ ਦੂਜਾ ਸੂਆ ਸੂਈ ਆ ਝੋਟੀ, ਮੂੰਹੋਂ ਛਿੱਗੀ ਆ।
ਅੱਛਾ, ਹਾਂ,
ਹਾਂਜੀ, ਤੇ ਮਗਰ ਮੇਲ ਕਾਫ ਦਿੱਤਾ ਇਹਨੇ, ਰਾਤ ਦੀ ਸੂਈ ਆ 12-1 ਵਜੇ ਦੀ।
ਰਾਤ 12-1 ਦੀ ਜੇਰ ਮਾਰਨਿੰਗ ਸੁਬਾਹ ਪਾਤੀ।
ਹਾਂਜੀ ਹਾਂਜੀ। ਜੇਰ ਪਾ ਦੇ 4 ਕੁ ਵਜੇ ਨੂੰ।
ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਜੇਰ ਮਾਰਨਿੰਗ ਦੋਸਤੋ ਪੈ ਚੁੱਕੀ ਆ ਤੇ ਰਾਤ ਹੀ ਸੂਈ ਆ, ਚਾਹੇ ਕੋਈ ਵੀਰ ਮਾਰਨਿੰਗ 1:30 ਵਜੇ ਮੰਨ ਲਏ, ਸੁਬਾਹ ਸੂਈ ਆ, ਠੀਕ ਆ।
ਹਾਂਜੀ।
ਤੇ ਸੂਆ ਦੂਜਾ ਕਿ ਤੀਜਾ?
ਨਹੀਂ, ਦੂਜਾ, ਮੂੰਹੋਂ ਛਿੱਗੀ ਆ, ਉਧਰ ਦੀ ਆ ਕੱਟੀ ਹਰਿਆਣੇ ਦੀ।
ਅੱਛਾ, ਆ ਲਓ, ਠੀਕ ਆ ਜੀ।
ਹਾਂਜੀ ਹਾਂਜੀ।
ਸ਼ਾਹੀ ਸ਼ੂਈ ਤੁਸੀਂ ਵੇਖ ਸਕਦੇ ਜੀ, ਮੂੰਹ ਮੱਥਾ ਵੇਖੋ, ਸਿੰਗਾਂ ਸੁੰਗਾਂ ਦੀ ਬਿਲਕੁਲ ਗੁਲਾਈ ਆ ਪੂਰੀ। ਤੇ ਸੂਆ ਵੀਰਾਂ ਦਾ ਵੀ ਦੂਜਾ। ਤੇ ਬਾਕੀ ਅੱਗੇ ਕੋਈ ਵੀਰ ਆਪਦੀ ਨਰਕ ਪਰਖ ਤਸੱਲੀ ਕਰ ਲੇ, ਚੋ ਕੇ ਵੇਖ ਲੇ, ਪਸਮਾ ਕੇ ਵੇਖ ਲੇ, ਠੀਕ ਆ। ਕਿਉਂਕਿ ਇਹ ਜਿਹੜੀ ਦੋਸਤੋ ਝੋਟੀ ਹੈ, ਚਾਹੇ ਮੱਝ ਕੋਈ ਵੀਰ ਮੰਨ ਲੇ, ਇਹ ਸੂਈ ਆ, ਠੀਕ ਆ, ਤਾਜ਼ੀ ਸੂਈ ਆ ਬਿਲਕੁਲ। ਬੱਚਾ ਨੀਲੀ ਰਾਵੀ ਦਾ ਮਗਰ ਕੱਟਾ, ਮੇਲ ਕਾਫ ਨੂੰ ਜਨਮ ਦਿੱਤਾ। ਆ ਲਓ, ਮਾਰਨਿੰਗ ਚੋਈ ਹੈ ਥੋੜੀ ਬਾਤੀ ਅੱਜ।
ਹਾਂਜੀ ਹਾਂਜੀ।
ਲਓ ਜੀ, ਬਾਕੀ ਕੱਦ ਚੰਗਾ, ਮੀਡੀਅਮ ਤੋਂ ਜਿਹੜਾ ਦੋਸਤੋ ਪਲੱਸ, ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਤੁਸੀਂ ਗਿਣਤੀ ਕਰ ਸਕਦੇ ਜੇ, ਵੱਡੀਆਂ ਝੋਟੀਆਂ ਦੇ ਵਿੱਚ ਜਾਪੂਗੀ, ਠੀਕ ਆ। ਤੇ ਬੇਲ ਬੂਲ ਵੀ ਚੰਗੀ ਆ। ਬਾਕੀ ਸੂਹ ਦੇ ਵਿੱਚ ਆਇਆ ਪਸ਼ੂ ਦੋਸਤੋ, ਆਪਾਂ ਨਾਰਮਲੀ ਕਹਿ ਦਿੰਦੇ ਹਾਂ ਵੀ 2-4 ਦਿਨ ਸਿੱਧੇ ਸੁੱਧੇ ਹੋਣ ਦੇ ਵਿੱਚ ਨਾਰਮਲੀ ਪਸ਼ੂ ਦਿਨ ਲੈ ਜਾਂਦਾ। ਤੇ ਬਾਕੀ ਤੁਹਾਨੂੰ ਇੱਕ ਵਾਰੀ ਥਣ ਥੁਣ ਦੀ ਕੁਆਲਿਟੀ ਆਹ ਲਓ,
ਠੰਡੀ ਧੀਰੀ ਬਹੁਤ ਵਾ, ਜਿੱਧਰੋਂ ਮਰਜ਼ੀ ਬਹਿ ਜਾਓ।
ਆਹ ਦੇਖੋ ਜੀ, ਠੀਕ ਆ। ਸੋ ਥਣ ਥੁਣ ਪੂਰੀ ਕੁਆਲਿਟੀ ਦਾ, ਅਗਲੇ ਪਿਛਲੇ ਥਣਾਂ ਦਾ।
ਹਾਂਜੀ ਹਾਂਜੀ, ਚਵਾਈ ਚੁਵੀ ਬਹੁਤ ਵਧੀਆ ਲੱਗੀ,
ਆ ਬਿਲਕੁਲ ਜੀ, ਆਹ ਲਓ, ਠੀਕ ਹੈ।
ਬੱਚਾ ਬਹੁਤ ਵਧੀਆ ਪਾਇਆ।
ਮਗਰ ਕਟਾ। ਲਓ, ਨੀਲੀ ਰਾਵੀ ਦਾ ਦੋਸਤੋ ਇਹ ਵੀ ਸ਼ੌਂਕ ਪੂਰਾ ਹੋ ਜਾਊਗਾ ਕਿਸੇ ਵੀਰ ਦਾ।
ਹਾਂਜੀ ਹਾਂਜੀ
ਮਗਰ ਕਟਾ ਨੀਲੀ ਰਾਵੀ ਦਾ, ਬਹੁਤ ਸੋਹਣੇ ਕੱਟੇ ਨੂੰ ਜਨਮ ਦਿੱਤਾ, ਬੱਚੇ ਸੋਹਣੇ ਪਾਊਗੀ ਦੋਸਤੋ। ਜਿਹੜਾ ਕੋਈ ਵੀਰ ਗਾਂਹ ਵੀ ਨੀਲੀ ਰਾਵੀ ਦਾ ਸੀਮਨ ਰਖਵਾ ਲੂਗਾ ਤੇ ਬੱਚੇ ਸੋਹਣੇ ਪਾ ਦੇਊਗੀ।
ਹਾਂਜੀ।
ਇੱਥੋਂ ਤੁਸੀਂ ਐਸਟੀਮੇਟ ਇੱਕ ਅੰਦਾਜ਼ਾ ਲਗਾ ਸਕਦੇ ਜੀ। ਬੱਚਾ ਸੋਹਣਾ, ਠੀਕ ਹੈ ਜੀ, ਮਾਰਕਿੰਗ ਬਹੁਤ ਸੋਹਣੀ ਹੈ।
ਘਰ ਵਾਲਿਆਂ ਨੇ ਇੰਨੀ ਗਰੰਟੀ ਦਿੱਤੀ, ਕਹਿੰਦੇ ਪਹਿਲੇ ਸੂਏ ਵੀ ਜੇ ਮੋਹਰਾ ਦਾ ਭਰਾਇਆ ਟੀਕਾ ਤੇ ਬੱਚਾ ਇੱਕੋ ਰੰਗ ਬਲੈਕ ਪਾਇਆ ਸਾਰਾ ਹੀ।
ਹਾਂਜੀ, ਬੱਚੇ ਜਿਹੋ ਜਿਹਾ ਮਤਲਬ ਕਿ AI ਕਰਵਾ ਲਓ, ਚਾਹੇ ਮੋਹਰਾ ਦੀ ਚਾਹੇ,
ਹਾਂਜੀ ਹਾਂਜੀ, ਤੇ ਆਪ ਤੇ ਇਹਦੇ ਨਹੀਂ ਖੜਦੀ, ਜਿਹੜਾ ਸੀਮਨ ਭਰਾਊਗੇ ਉਹੋ ਜਿਹਾ ਬੱਚਾ ਪਾਊਗੇ।
ਇਹ ਵੀ ਖਾਸੀਅਤ ਹੈ ਮੱਝਾਂ ਦੀ।
ਹਾਂਜੀ ਹਾਂਜੀ।
ਤੇ ਇਹ ਵੀ ਦੋਸਤੋ ਤੁਸੀਂ ਵੇਖ ਸਕਦੇ, ਠੀਕ ਹੈ ਜੀ, ਕੁਦਰਤੀ ਨੈਚੁਰਲੀ ਜਿਹੜਾ ਦੋਸਤੋ ਬਿਲਕੁਲ ਪ੍ਰੋਸੈਸ ਆ। ਬੱਚਾ ਬਹੁਤ ਸੋਹਣਾ, ਠੀਕ ਆ। ਕਈ ਵਾਰ ਨੀਲੀ ਰਾਵੀ ਦੀਆਂ ਮੱਝਾਂ ਵੀ ਜਿਹੜਾ ਦੋਸਤੋ ਸੀਮਨ ਰਖਾ ਕੇ ਨੀਲੀ ਰਾਵੀ ਦਾ, ਚਾਹੇ ਮਾਲੀ ਤੋਂ ਜੰਪ ਲਵਾ ਕੇ, ਇਹੋ ਜਿਹੇ ਬੱਚੇ ਦੇ ਨਿਸ਼ਾਨ ਨਹੀਂ ਕੱਢਦੀਆਂ। ਸੋਹਣਾ ਬਿਲਕੁਲ ਸਟੇਟ ਪੜੇ ਦੇ ਵਿੱਚ। ਤੇ ਚਵਾਈ ਚੁਵੀ ਦੀ ਕਿੱਦਾਂ ਨਿਕਲੀ ਆ?
ਚਵਾਈ ਦੇ ਐ ਰੂਮ ਵਰਗੀ ਪੋਲੀ, ਚਵਾਈ ਬਹੁਤ ਸੋਹਣੀ ਲੱਗੀ ਹੈ।
ਚੰਗੀ ਚਵਾਈ ਆ।
ਹਾਂਜੀ ਹਾਂਜੀ, ਦਿਨੇ ਚੋਈ 4 ਸਾਢੇ, ਹਾਂਜੀ ਹਾਂਜੀ, 4 4.5 ਕਿਲੋ ਚੋਈ ਯਾਰ, ਇੰਜ ਨਹੀਂ ਕੋਹਾਂ ਦੀ, ਭਾਵੇਂ ਥੱਲੇ ਆਉਂਦੀ ਨੰਗੀ ਜਾਓ ਜਿਵੇਂ ਮਰਜ਼ੀ।
ਬੱਚਾ ਬੁੱਚਾ ਚੱਲ ਲਿਆ ਵਧੀਆ। ਹਾਂ, ਆਹ ਲਓ ਜੀ। ਸੋ ਬਾਕੀ ਦੋਸਤੋ ਚੰਗੀ ਆ, ਠੰਡੀ ਧੀਰੀ ਆ, ਸਲੱਗ ਸਲੂਕ ਪੂਰੀ ਆ, ਠੀਕ ਆ।
ਹਾਂਜੀ ਹਾਂਜੀ।
ਤੇ ਬੋਲੇ ਤੋਂ ਉੱਤੇ ਆਣ ਕੇ ਕੋਈ ਵੀਰ ਆਪਦੀ ਤਸੱਲੀ ਕਰ ਸਕਦਾ ਚਵਾਈ ਕਰਕੇ।
4 ਕਿਲੋ ਚੋਈ ਤੇ ਬੱਚੇ ਨੂੰ ਚੰਗਾਇਆ ਵਾ।
ਅੱਛਾ,
ਹਾਂਜੀ ਹਾਂਜੀ, ਚਵਾਈ ਬਹੁਤ ਲੱਗੀ ਹੈ।
ਠੀਕ ਆ। ਤੇ
ਹਾਂਜੀ, ਪਹਿਲਾਂ ਨੇ ਚਵਾਇਆ 14 ਕਿਲੋ ਦੁੱਧ।
ਹਾਂ, ਚਲੋ ਉਹ ਤਾਂ ਪ੍ਰਭ ਅਗਲੇ ਦੀ ਅਗਲੇ ਖੇਚਲ ਆ ਜਿਹੜੀ, ਚੰਗੀ ਸੇਵਾ ਕਰ ਲੂਗਾ ਤੇ ਜਿੰਨਾ ਮਰਜ਼ੀ ਦੁੱਧ ਚੋਲੇ।
ਹਾਂਜੀ ਹਾਂਜੀ, ਉਮੀਦ 15 ਪਲੱਸ ਜਾਊਗੀ। ਹਾਂਜੀ ਹਾਂਜੀ, ਔਰ ਗਾੜੀ ਸਾਂਭਦਾ ਹੀ ਦੁੱਧ।
ਬਿਲਕੁਲ।
ਹੁਣ ਇੱਥੇ 2-4 ਦਿਨ ਜਿਤਨਾ ਅੱਜ ਵੇਗੀ, ਜਿਤਨਾ ਵੇਗੀ, ਹੁਣ ਤੇ ਜਿਹੜਾ ਦੱਸਾਂਗੇ ਉਹੀ ਹੋਊਗਾ।
ਕਿੰਨਾ ਮੁੱਲ ਕਰਦੇ ਆ?
ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, 1.30, 1.25, 1.15 ਚ ਹੋ ਜੂ ਮਾਨਤਾ।
1.15 ਚੋਂ, ਠੀਕ ਹੈ, ਜਾਇਜ਼ ਨਾ ਕਰ ਦਈਏ।
ਹਾਂਜੀ ਹਾਂਜੀ, ਜਾਇਜ਼ ਹੀ ਆ।
ਅੱਛਾ, ਲਓ ਜੀ ਬਾਈ ਭਰਾਵਾਂ ਦਾ ਜਾਇਜ਼ ਹੀ ਆ।
ਉਹ ਤੇ ਜ਼ਿਆਦਾ ਮੰਗਦੇ ਜਿੰਨਾਂ ਤੋਂ ਲਈ ਆ, ਔਰ ਡੇਢ ਦੇ ਲਾਗੇ ਤੁਰੇ ਫਿਰਦੇ।
ਅੱਛਾ, ਇੱਕ, ਅੱਛਾ, 1.15 ਦੋਸਤੋ ਇਸ ਝੋਟੀ ਦਾ ਕਹਿ ਲਓ, ਇਸ ਮੱਝ ਦਾ ਕਹਿ ਲਓ ਵੀ ਵੀਰਾਂ ਦਾ ਮੁੱਲ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ। ਆਹ ਵੇਖ ਲਓ, ਫੁਲਕਾਰੀ ਲਾ ਦੇਣਾ ਉੱਤੋਂ ਪਿੱਠ ਪੂੜਾ।
ਤੇ ਪਿੱਠ ਪੂੜੇ ਤੋਂ ਵੀ ਤੁਹਾਨੂੰ ਦਿਖਾਉਣੇ ਆ ਚੰਗੀ ਤਸੱਲੀ ਦੇ ਨਾਲ, ਠੀਕ ਆ। ਵੈਸੇ ਵੀਰ ਨੇ ਫੁਲਕਾਰੀ ਪਾਈ ਸੀ ਸ਼ੌਂਕ ਦੇ ਨਾਲ। ਤੇ ਆਹ ਤੁਸੀਂ ਵੇਖੋ ਪਿੱਠ ਪੂੜਾ, ਠੀਕ ਆ।
ਮੈਂ ਕਿਹਾ ਜਿਵੇਂ ਲੋਕੀ ਡੇਢ ਡੇਢ ਮੰਗਦੇ ਆ।
ਰਾਜੀ ਪੂਰੀ ਚੌੜੀ, ਵਜਨ ਲੋਡ ਵਾਲੀ ਆ ਦੋਸਤੋ, ਪੂਰੀ ਰਾਜੀ ਆ ਤੇ ਕੱਦ ਵੀ ਸੋਹਣਾ, ਕੱਦ ਵੀ ਕੋਈ ਮਧਰੀ ਜੀ ਦਰਮਿਆਨੀ ਹਾਈਟ ਨਹੀਂ ਗੀ, ਮੀਡੀਅਮ ਤੋਂ ਉੱਚੀ ਆ।
ਹਾਂਜੀ ਹਾਂਜੀ।
ਨਾਰਮਲ ਇੱਕ ਨਾਲ ਵੈੜ ਖੜੀ ਆ ਦੋਸਤੋ HF cross, ਤੇ ਉਹਦੇ ਬਿਲਕੁਲ ਬਰਾਬਰ, ਉਸ ਤੋਂ ਵੀ ਉੱਚੀ।
ਆ ਉਧਰੋਂ ਲਿਆਂਦੀ ਵੀਰਾਂ ਨੇ, ਗੱਭਣ ਤੋਕੜ ਲਿਆਂਦੀ ਸੀ, 6 ਮਹੀਨਿਆਂ ਦੀ ਗੱਭਣ ਸੀ ਤੇ 10-11 ਕਿਲੋ ਦੁੱਧ ਹੀ ਉਧਰੋਂ ਲਿਆਂਦੀ ਹਰਿਆਣੇ ਚੋਂ।
ਹਾਂ, ਠੀਕ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਨਹੀਂ ਚੰਗੀ ਆ, ਜਿੰਨੀ ਆ ਝੋਟੀ ਸਾਰੀ ਚੰਗੀ, ਐਵੇਂ ਆਪਾਂ ਕਹੀਏ ਵੀ ਕਿਸੇ ਪਾਸੇ ਖੁੰਝੀ ਨਹੀਂ।
ਇਹ ਤੋਰਾ ਵੀ ਇਹੋ ਜਿਹਾ, ਜਿੱਥੇ ਨਾਲ ਤੁਰੋਗੇ, ਜਿੱਥੇ ਖਲੋ ਜੇ ਉੱਥੇ ਝੋਟੀ ਖਲੋ ਜਾਊਗੀ।
ਬਸ ਬਸ, ਲਓ।
ਹਾਂਜੀ ਹਾਂਜੀ।
ਸੋ ਪੂਰੀ ਕੁਆਲਿਟੀ ਦਾ ਥਣ ਆ, ਠੀਕ ਆ ਜੀ। ਪਸੰਦ ਆਊਗੀ ਜਿਹੜੇ ਵੀਰ ਨੂੰ, ਜਚੂਗੀ ਦੋਸਤੋ, ਸੌਦਾ ਕਰ ਲਿਓ। 1 ਲੱਖ 15 ਚੋਂ ਮਾਣ ਤਾਨ ਹੋ ਜਾਊਗਾ, ਛੋਟ ਛੱਪਾ ਹੋ ਜਾਊਗਾ।
ਕਰਦਾ ਖੁੱਲਾ ਮਾਨਤਾਨ।
ਹਾਂ ਬਿਲਕੁਲ।
ਠੰਡੀ ਧੀਰੀ ਬਹੁਤ ਵਾ।
ਲਓ ਜੀ, ਠੀਕ ਆ, ਜਿੱਦਾਂ ਮਰਜ਼ੀ ਬਹਿ ਕੇ ਕੋਈ ਵੀਰ ਤਸੱਲੀ ਕਰੀ ਜਾਵੇ। ਠੀਕ ਆ ਪ੍ਰਭ, ਅਗਲੀ ਆ ਵਹਿੜ ਆ ਗਈ ਆ।
ਹਾਂਜੀ ਹਾਂਜੀ ਹਾਂਜੀ, ਵੈੜ ਆ ਗਈ।
ਇਹਦਾ ਕੀ ਵੇਰਵਾ?
ਆ ਵੀ ਦੂਜੇ ਸੂਆ ਸੂਈ, ਮਗਰ ਵੱਛੀ ਆ।
ਕਿੰਨੇ ਕੁ ਦਿਨਾਂ ਦੀ?
ਆਹ ਕੱਲ ਤੜਕੇ ਸੂਈ ਆ।
ਮਗਰ ਵੱਛੀ?
ਹਾਂਜੀ, ਉਹ ਵੀ ਦਿੱਤੀ ਵੱਛੀ, ਬਹੁਤ ਸੋਹਣੀ ਦਿੱਤੀ ਆ।
ਉਹ ਵੇ ਚੀਨੇ ਕਬੂਤਰ ਵਰਗੀ।
ਹਾਂਜੀ ਹਾਂਜੀ, ਚੀਨੇ ਕਬੂਤਰ ਵਰਗੀ।
ਅੱਛਾ।
ਟੀਕਾ ਚੰਗਾ ਭਰਾਇਆ ਸੀ ਉਹਨਾਂ, ਟੀਕਾ ਚੰਗਾ ਭਰਾ ਬੈਠੇ, ਪਰ ਸਾਹਬ ਨਹੀਂ ਵੈੜ ਦੀ ਕੀਤੀ ਉਹਨਾਂ, ਜਿਹੜੀ ਗੱਲ ਵਾ।
ਹਾਂ ਹਾਂ, ਲਓ ਜੀ,
ਹਾਂਜੀ, ਠੰਡੀ ਧੀਰੀ ਬਹੁਤ ਆ ਵੀ।
ਆਹ ਦੇਖੋ। ਠੀਕ ਹੈ ਜੀ।
ਹਾਂਜੀ,
ਸੋ ਚੰਗੀ ਹੈ ਵੈੜ ਦੋਸਤੋ, ਸੂਆ ਕੋਈ ਵੀਰ ਦੂਜਾ ਸਮਝ ਲੈ, ਤੀਜਾ ਮੰਨ ਲੈ। ਓਰੀਜਨਲ ਜਿਹੜਾ ਦੋਸਤੋ ਸੂਆ ਦੂਜਾ ਵੀ ਹੋ ਸਕਦੀ ਹੈ, ਤੀਜਾ ਵੀ ਹੋ ਸਕਦੀ ਹੈ ਬਾਕੀ।
ਆਹ ਥੋੜੀ ਜਿਹੀ ਨਾ ਰੁੱਖੀ ਰੁੱਖੀ ਤਾਂ ਲੱਗੂਗੀ, ਪਰ ਸੂਆ ਰੀਜਨਲ ਦੂਜਾ ਹੀ ਆ।
ਹਾਂ ਹਾਂ, ਤੇ ਸੂਈ ਨੂੰ ਅੱਜ ਦੂਜਾ ਤੀਜਾ ਦੇਣਾ ਦੂਜਾ।
ਨਹੀਂ ਨਹੀਂ, ਦੂਜਾ ਦਿਨ ਕੱਲ 6 ਵਜੇ ਦੀ ਸੂਈ ਤੜਕੇ।
ਲਓ ਜੀ, ਕੱਲ ਮਾਰਨਿੰਗ 6 ਵਜੇ ਦੀ ਸੂਈ ਹੈ ਦੋਸਤੋ ਸਵੇਰ, ਤੇ ਦੂਜੇ ਦਿਨ ਦੇ ਵਿੱਚ ਆ। ਤੇ ਬੌਲਾ ਕਿੰਨਾ ਕੁ ਹੋਊਗਾ ਥੱਲੇ?
ਬੋਲਾ ਇਸ ਟਾਈਮ 9 ਕਿਲੋ ਹਾਜ਼ਰ, 10 ਹੋਊਗਾ 9 ਕਿਲੋ।
9 ਕਿਲੋ ਬੌਲਾ। ਸੋ ਬੱਚਾ ਬੱਚੇ ਤੇ ਰੋਕ ਲਓ, ਬੱਚਾ ਦਿਖਾ ਦਈਏ ਲੈ।
ਆਹ ਬੱਚਾ ਪੈਣੀ ਮੇਕਰ ਦੀ ਵੱਛੀ ਪਾਈ।
ਠੀਕ ਆ। ਲਓ ਜੀ, ਕਿਹਦੀ? ਪੈਣੀ ਮੇਕਰ ਦੀ।
ਹਾਂਜੀ ਹਾਂਜੀ, ਆਹ ਵੇਖ ਲਓ ਸਾਰੀਆਂ ਬੂਥ।
ਲੈ ਵੀ ਹੈ, ਮੈਂ ਨਾ ਵੀ ਬੱਚੀ ਬਹੁਤ ਪਿਆਰੀ ਲੱਗੀ ਜਾਂਦੀ ਹੈ। ਲਓ ਦੋਸਤੋ, ਬਹੁਤ ਖੂਬਸੂਰਤ ਮਗਰ ਬੱਚਾ, ਵੱਛੀ ਫੀਮੇਲ ਕਾਫ, ਚਾਰ ਚੰਦ ਲੱਗੇ ਪਏ ਆ ਭਰਾਵੋ। ਠੀਕ ਆ, ਪੈਨੀ ਮੇਕਰ ਦੀ ਵੀਰ ਦੱਸ ਰਿਹਾ, ਬਿਲਕੁਲ HF breed ਦੀ ਜਿਹੜੀ ਦੋਸਤੋ ਮਗਰ ਵੱਛੀ, ਛੋਟੇ ਜਿਹੇ ਕੰਨ ਤੇ ਵਿੜਕ ਵੁੜਕ ਪੂਰੀ ਆ, ਐਕਟਿਵ ਪੂਰੀ ਤੰਦਰੁਸਤ ਵੱਛੀ ਮਗਰ। ਠੀਕ ਆ, ਤੇ ਦੂਜਾ ਸੂਆ ਜਿਹੜੀ ਇਹ ਵੈੜ ਸੂਈ ਆ। ਤੇ ਵੈਸੇ ਪਸ਼ੂ ਜਿਹੜਾ ਦੋਸਤੋ ਸੂਣ ਤੋਂ ਬਾਅਦ ਕੋਈ 2-3 ਦਿਨ ਆਪਾਂ ਕਹਿ ਲਈਏ ਵੀ ਤਹਿ ਜੀ ਮਾਰ ਜਾਂਦਾ, ਤੇ ਸੂਹ ਦੇ ਵਿੱਚ ਆਈ ਆ ਵੈਸੇ, ਤੇ ਖਿੜ ਖੁੜ ਜਾਊਗੀ 2-4-5 ਦਿਨਾਂ ਨੂੰ। ਬਾਕੀ ਥਣ ਥੁਣ ਪੂਰਾ ਮੁੱਠੀ ਆ। ਆ ਲਓ,
ਠੰਡੀ ਤੇ
ਲਓ ਜੀ, ਸੀਲ ਸਲੱਗ ਪੂਰੀ ਆ, ਠੰਡੀ ਧੀਰੀ ਆ, ਜਿੱਦਾਂ ਕੋਈ ਮਰਜ਼ੀ ਬਹਿ ਕੇ ਸੱਜੇ ਖੱਬੇ ਚੋਈ ਚਵੇ, ਚੋਈ ਚੱਲੇ ਵੀਰ। ਠੀਕ ਆ, ਤੇ ਕੱਦ ਵੱਛੀ ਵੈੜ ਦਾ ਜਿਹੜਾ ਦੋਸਤੋ ਕੱਦ ਉੱਚਾ ਪੂਰਾ। ਕੱਦ ਦੀ ਗੱਲ ਕਰ ਲਈਏ, ਕੱਦ ਉੱਚੇ ਦੇ ਵਿੱਚ ਆ। ਤੇ ਲਓ,
ਇਹਨੂੰ ਥੋੜਾ ਨਾ ਬੱਚਾ ਹੀ ਖਿੱਚ ਕੇ ਲੈ ਗਿਆ, ਟੀਕਾ ਚੰਗਾ ਭਰਾ ਬੈਠੇ, ਸਾਂਭ ਨਹੀਂ ਕੀਤੀ ਉਹਨਾਂ।
ਉਹਨੀ ਕੇਅਰ ਨਹੀਂ ਹੋਈ। ਚਲੋ ਬੱਚੇ ਨੇ ਤਾਂ ਜਿੰਨੀ ਗਰੋਥ, ਜਿਹੜੀ ਕੁਆਲਿਟੀ ਦਾ ਬੱਚਾ ਆਉਣਾ ਉਨੀ ਗਰੋਥ ਕਰਨੀ ਕਰਨੀ ਸੀਗੀ, ਤੇ ਫਿਰ ਚੰਗੀ ਸੇਵਾ ਸੰਭਾਲ ਵੀ ਬੜੀ ਜ਼ਰੂਰੀ ਸੀਗੀ।
ਹਾਂਜੀ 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 ਹਾਂਜੀ,
ਤੇ ਚਲੋ ਕੋਈ ਗੱਲ ਨਹੀਂ, ਅੱਗੇ ਕੋਈ ਭੈਣ ਭਰਾ ਕੋਈ ਚੰਗਾ ਵੀਰ ਲੈ ਗਿਆ ਸਾਂਭ ਸੰਭਾਲ ਵਾਲਾ, ਤੇ ਨਾਲੇ ਦੋਸਤੋ ਵੱਛੀ ਕੋਈ ਵੀਰ ਸਾਂਭੂਗਾ ਬੜੇ ਚਾਅ ਨਾਲ, ਤੇ ਨਾਲੇ ਹੱਥ ਬੈਠ ਤੇ ਵੀ ਤੁਸੀਂ ਪੂਰਾ ਮਾਰ ਕੇ ਦੁੱਧ ਚੰਗਾ ਲੈ ਲਓਗੇ। ਠੀਕ ਆ, ਹੁਣ ਬੌਲੇ ਤੇ ਕੋਈ ਵੀਰ ਆਣ ਕੇ ਆਪਦੀ ਤਸੱਲੀ ਕਰ ਸਕਦਾ ਦੂਜੇ ਦਿਨ ਦੇ ਵਿੱਚ। ਲਓ
ਚਵਾਈ ਬਹੁਤ ਪੋਲੀ ਲੱਗੀ ਐ ਰੂਮ ਵਰਗੀ, ਨਾ ਵੰਗਾ ਲੈਂਦੀ ਐ, ਜੇ ਵੰਗਾ ਪਾਓ ਭਾਵੇਂ ਨਾ ਪਾਓ।
ਠੀਕ ਆ। ਅੱਛਾ, ਲੋੜ ਹੀ ਨਹੀਂ ਪਾਉਣ ਦੀ।
ਹਾਂਜੀ ਹਾਂਜੀ, ਠੰਡੀ ਧੀ।
ਤੇ ਕਿੰਨਾ ਮੁੱਲ ਭਰਾ ਪੈਂਦਾ?
ਮੁੱਲ ਕਰਨ ਨੂੰ ਭਾਵੇਂ 42 ਕਰਾ ਲਓ, ਭਾਵੇਂ 45 ਕਰਾ ਲਓ, 38,000 ਚ ਮਾਨਤਾਨ ਕਰ ਦਾਂਗੇ।
ਹਾਂ, 38 ਚੋਂ?
ਹਾਂਜੀ ਹਾਂਜੀ, ਹੋ ਜਾਊ ਖੁੱਲਾ ਮਾਨਤਾਨ।
ਠੀਕ ਹੈ ਜੀ।
ਹਾਂਜੀ, ਉਹਨਾਂ ਦੱਸਿਆ ਸੀ, ਆਪਾਂ ਲਿਆਂਦੀ ਗੱਬਣ ਪਰਸੋਂ।
ਆ
ਉਹ ਤੇ ਸਾਨੂੰ ਕਹਿੰਦੇ ਟੀਕਾ ਬਹੁਤ ਚੰਗਾ ਭਰਾਇਆ।
ਹੂੰ
ਐ ਐਡੀ ਸਾਂਭ ਤੇ ਕੀਤੀ ਨੇ, ਕੀ ਪਤਾ ਟੀਕਾ ਕਿੰਨੇ ਦਾ ਭਰਾਇਆ।
ਹੂੰ ਹੂੰ ਹੂੰ
ਇਹਨੂੰ ਬੱਚਾ ਪਾਇਆ, ਫਿਰ ਪਤਾ ਲੱਗਾ ਟੀਕਾ ਚੰਗਾ ਹੀ ਭਰਾਇਆ ਉਹਨੇ।
ਹੂੰ
ਹਾਂ, ਪੈਣੀ ਮੇਕਰ ਦਾ ਭਰਾਇਆ, ਉਹਨਾਂ ਸਾਰਾ ਦੱਸਿਆ ਹੈ ਤੇ ਉਹ ਬੱਚਾ ਪਾਇਆ ਨੇ ਬੱਚੀ ਵੀ ਦਿੱਤੀ।
ਹੂੰ। ਚਲੋ ਬਹੁਤ ਵਧੀਆ ਗੱਲ ਆ, ਕੋਈ ਸ਼ੌਂਕ ਨਾਲ ਸਾਂਭੂ ਅੱਗੇ।
ਹਾਂਜੀ ਹਾਂਜੀ,
38,000 ਦੀ ਭਰਾਵੋ ਜਿਹੜੀ ਇਹ ਵੈੜ ਹੋ ਜੂਗੀ, 38,000 ਦੀ ਲੈਣ ਦੇਣਾ।
ਹਜੇ ਆਪਾਂ ਦਿਨੇ ਮਾਲ ਦੀ ਚਵਾਈ ਕੀਤੀ ਹੈ, ਕਿਉਂਕਿ ਵੀਡੀਓ ਵੂਡੀਓ ਦਾ ਨਹੀਂ ਆਪਾਂ ਨੂੰ ਜ਼ਿਆਦਾ ਹੁੰਦਾ, ਮਾਲ ਚਵਾਈ ਟਾਈਮੋ ਟਾਈਮ ਕੀਤੀ ਹੈ।
ਨਹੀਂ ਕਰਨੀ ਟਾਈਮ ਤੋਂ ਟਾਈਮ ਚਾਹੀਦੀ ਆ, ਤੇ ਜਿਹੜਾ ਕੋਈ ਅੱਗੇ ਭੈਣ ਭਰਾ ਲੱਗ ਜਾਵੇ ਕਿਲੋ ਵੱਧ ਨਿਕਲੇ ਹਨਾ।
ਹਾਂਜੀ ਹਾਂਜੀ, 6 ਵਜੇ 6 ਵਜੇ ਹੋ ਗਈ। ਹਾਂਜੀ ਹਾਂਜੀ, ਆਹ ਨਹੀਂ ਕੋਈ ਵੀਡੀਓ ਬਣਾਉਣੀ ਹੈ, 12 ਵਜੇ ਤੱਕ ਡੱਕੀਆਂ ਰਹਿਣਗੀਆਂ।
ਤੇ ਠੀਕ ਆ ਜੀ, ਕੋਈ 100-200 ਵੀਰਾਂ ਦਾ ਪਸ਼ੂ ਡੱਕਿਆ ਕੋਈ ਨਹੀਂਗਾ, ਮਾਰਨਿੰਗ ਚਵਾਈ ਕੀਤੀ ਆ ਤੇ ਬਾਕੀ ਸਮੇਂ ਤੇ ਸਮਾਂ ਤੁਸੀਂ ਆਪਣੀ ਚਵਾਈ ਕਰ ਸਕਦੇ ਜੇ।
ਆਹ ਥਣਾ 'ਚ ਵੇਖ ਲਓ, ਕੋਈ ਡੰਗਰ ਨਹੀਂ ਹੈਗਾ ਆਪਣਾ।
ਬਾਕੀ ਹੁਣ ਸ਼ਾਮ ਦਾ ਸਮਾਂ ਹੁੰਦਾ ਜਾਂਦਾ, ਉਵੇਂ ਉਵੇਂ ਲੇਵੇ ਭਰਨੇ ਸ਼ੁਰੂ ਕਰਤੇ ਆ ਪਸ਼ੂਆਂ ਨੇ, ਠੀਕ ਆ, ਕਿਉਂਕਿ ਚਵਾਈ ਦਾ ਸਮਾਂ ਜਿਹੜਾ ਕੋਈ 2, 2.5, 3 ਘੰਟਿਆਂ ਨੂੰ ਬਿਲਕੁਲ ਨੇੜੇ ਆ ਗਿਆ। ਆਹ ਅੱਗੇ ਮੱਝ ਜਿਹੜੀ ਇਹ ਗੱਭਣ ਆ, ਲਿਆਓ ਕਰੀਏ ਪੇਸ਼ ਵੀ।
ਹਾਂਜੀ, ਆ ਗੱਭਣ ਆ ਗਈ ਮੈਂ।
ਇਹ ਅੱਛਾ, ਥਣ ਭਾਂਡੇ ਦੀ ਕਾਫੀ ਖਬਰਦਾਰ।
ਆਹ ਤਾਂ ਹੈਗੀ 14-15 ਲੀਟਰ ਵਾਲੀ ਮੈਂ, ਸੂਆ ਤੀਜਾ ਵਾ।
ਅੱਛਾ, ਸੂਆ ਤੀਜਾ।
ਹਾਂਜੀ, ਰੱਬ ਨੇ ਲਾਤੀ ਛੋਟੀ ਲਾਦੀ, ਮੈਂ ਤੇ ਵੱਡੀ ਆ।
ਲਓ ਵੀ ਮਧਰੀ ਡੌਲੀ ਆ ਦੋਸਤੋ, ਜਿੱਦਾਂ ਆਪਾਂ ਨੀਲੀ ਰਾਵੀ ਦੀਆਂ ਮੱਝਾਂ ਵੇਖਦੇ ਆ, ਬਿਲਕੁਲ ਮਧਰੀ ਡੌਲੀ ਦੀ ਆ।
ਹਾਂਜੀ ਹਾਂਜੀ,
ਅਗਲੀਆਂ ਲੱਤਾਂ ਤੁਸੀਂ ਵੇਖੋਗੇ ਵੀ ਜਿਵੇਂ ਬਿਲਕੁਲ ਦੋ ਗਿੱਠਾਂ ਦੀਆਂ ਹੁੰਦੀਆਂ, ਢਾਈਆਂ ਤਿੰਨਾਂ ਦੀਆਂ।
ਵਜਨ ਵੱਟਾ ਬੜਾ ਹੈ, ਰੇਲ ਗੱਡੀ ਦਾ ਇੰਜਣ ਹੀ ਇਹਦੇ।
ਵਜਨ ਵਟਾ ਬੜਾ ਤੇ ਥਣ ਥੁਣ ਵੇਖੋ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਬਰਾਬਰ ਸਾਈਜ਼ ਵਿੱਚ, ਠੀਕ ਆ।
ਵਿਰਲਾਂ ਬਹੁਤ ਸਣਾ ਅੱਜ,
ਅਗਲੇ ਥਣਾਂ ਦਾ ਸਾਈਜ਼ ਬਿਲਕੁਲ ਪਤਲੇ ਆ ਦੋਸਤੋ, ਇੱਕੋ ਜਿਹੇ, ਮਗਰਲੇ ਜਿਹੜੇ ਮਾੜੇ ਮੋਟੇ ਥਣ ਇੱਕੋ ਜਿਹੇ, ਠੀਕ ਆ। ਤੇ ਚੱਡਾ ਚੁੱਡਾ ਬਹੁਤ ਸੋਹਣਾ, ਤੇ ਬਾਕੀ ਹੈ ਤਿਆਰੀ ਆ, ਬਸ ਹੁਣ ਕੁਝ ਘੰਟਿਆਂ ਦੇ ਦੌਰਾਨ ਵੀ ਸੂ ਸਕਦੀ ਆ।
ਭਾਵੇਂ ਘੰਟਾ 2 ਘੰਟੇ ਕੱਢ ਜੇ, ਭਾਵੇਂ ਰਾਤ ਤੱਕ ਸਵੇਰ ਤੱਕ ਸੂਹ ਪਊ ਮੈਂ।
ਆ ਪੁੜੇ ਪੜੇ ਖਿੱਚੇ ਆ, ਪੁੜੇ ਨਵਾਏ ਆ ਦੋਸਤੋ, ਅੱਜ ਭਲਕ ਮਾਰਨਿੰਗ ਰਾਤ ਕਿਸੇ ਟਾਈਮ ਵੀ ਸੂ ਸਕਦੀ ਆ।
ਹਾਂਜੀ ਹਾਂਜੀ,
ਤੇ ਇਹਦੀ ਜਿਹੜੀ ਦੋਸਤੋ ਤੁਸੀਂ ਡਿਟੇਲ ਆ ਸੂਣ ਤੋਂ ਬਾਅਦ ਦੀ, ਉਹ ਫੋਨ ਨੰਬਰ ਜਿਹੜੇ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ 'ਤੇ ਤੁਸੀਂ ਕਾਲ ਕਰਕੇ ਵਧੇਰੇ ਜਾਣਕਾਰੀ ਲੈ ਲਿਓ, ਠੀਕ ਆ ਜੀ। ਸੂਣ ਤੋਂ ਬਾਅਦ ਕੀ ਪੋਜੀਸ਼ਨ, ਤੇ ਜਿਹੜਾ ਕੋਈ ਵੀਰ ਗੱਭਣ ਨੂੰ ਹੱਥ ਪਾਉਣਾ ਹੋਊਗਾ ਤੇ ਆਪਣੀ ਤਿੱਪ ਕੇ ਤਸੱਲੀ ਤਾਂ ਤੁਸੀਂ ਕਰ ਹੀ ਲੈਣੀ ਆ।
ਤਿਆਰ ਹੀ ਆ ਮੈਂ, ਸੂਹ ਪਊ ਘੰਟੇ 2 ਘੰਟੇ ਤੱਕ।
ਸੂਪੂ ਕੀ ਤਿਆਰੀ ਆ, ਤਿਆਰੀ ਆ, ਕਿਸੇ ਟਾਈਮ ਵੀ ਸੂ ਸਕਦੀ ਹੈ ਦੋਸਤੋ, ਠੀਕ ਆ।
ਹਾਂਜੀ, ਵਿਰਲਾਂ ਵਿਰਲਾਂ ਬਹੁਤ ਚੰਗੀਆਂ।
ਅੱਜ ਰਾਤ ਨੂੰ ਕੋਈ 2 ਘੰਟਿਆਂ ਨੂੰ, 4 ਘੰਟਿਆਂ ਨੂੰ ਕਿਸੇ ਟਾਈਮ ਵੀ ਸੂ ਸਕਦੀ ਹੈ, ਤਿਆਰੀ ਆ ਪ੍ਰੋਪਰ, ਇਹ ਤੁਹਾਨੂੰ ਆਪਾਂ ਜ਼ਰੂਰ ਮੈਂਸ਼ਨ ਕਰ ਦਿੰਦੇ ਹਾਂ ਨਾਲ ਦੀ ਨਾਲ। ਤੇ ਪ੍ਰਭ ਕੀ ਗੱਭਣ ਦਾ ਕੀ ਇਹਦਾ ਮੁੱਲ ਰਹੂਗਾ?
ਇਹਦਾ ਮੁੱਲ ਕਰਨ ਨੂੰ ਭਾਵੇਂ 85 ਕਰ ਲਈਏ, ਜੋ ਮਰਜ਼ੀ ਕਰ ਲਈਏ, 76,000 ਚ ਮਾਨਤਾਨ ਹੋ ਜਾਊਗਾ।
ਹਾਂ, 76 ਚੋਂ, ਠੀਕ ਹੈ ਜੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੁਣ ਸੂਪ ਹੀ ਹੁਣ ਸਾਂਭਣੀ ਜੇ ਜੂਸ ਸਟਾਉਣੀ ਪੈਣੀ ਹੈ।
ਜ਼ਿੰਮੇਵਾਰੀ ਵਾਲੀ ਗੱਲ ਆ।
ਹਾਂਜੀ ਹਾਂਜੀ, ਸਾਰੀ ਐਂ ਤਸੱਲੀ ਕਰਾ ਕੇ ਦੇਵਾਂਗੇ।
ਤੇ ਜੇਰ ਜੂਰ ਪ੍ਰੋਪਰ ਪੈ ਜਾਂਦੀ, ਵੀਡੀਓ ਬਣਾ ਕੇ ਰੱਖ ਲਿਓ।
ਹਾਂਜੀ ਹਾਂਜੀ, ਐ ਉਹਦੀ ਜੇਰ ਪਈ, ਇਹਦੀ ਪਈ, ਆਪਣੇ ਘਰੇ ਸੂਈਆਂ ਵਾ।
ਆ ਤਸੱਲੀ ਆ ਭੈਣ ਭਰਾ ਨੂੰ, ਕਿਉਂਕਿ ਪੈਸੇ ਲਾਉਣੇ ਆ, ਕੋਈ ਮੇਜਰ ਪ੍ਰੋਬਲਮ ਨਾ ਰਹਿ ਜੇ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਥਣਾ ਚਾਰੇ ਡੰਗਰਾਂ ਥਣਾ ਫੁੱਲ ਵਿਰਲਾ ਵਾ।
ਤੇ ਲਓ ਵੀ ਦੋਸਤੋ, ਜਿਹੜਾ ਕੋਈ ਵੀਰ ਗੱਬਣ ਦਾ ਸੌਦਾ ਬਿਆਨਾ ਕਰ ਲੂਗਾ, ਠੀਕ ਆ ਜੀ, ਉਹਦੀ ਆਪਦੀ ਜ਼ਿੰਮੇਵਾਰੀ ਹੋ ਜੂ। ਜਿਹੜਾ ਵੀਰ ਸੂਣ ਤੋਂ ਬਾਅਦ ਚਲੋ ਅੱਜ ਭਲਕ ਜੇਕਰ,
ਡਈ ਔਲਣ ਭਾਵੇਂ ਅੱਧੇ ਘੰਟੇ ਘੰਟੇ ਤੱਕ ਸੂਪੇ।
ਠੀਕ ਆ, ਤੇ ਤਿਆਰੀ ਆ ਪੂਰੀ, ਕੋਈ ਸਾਈ ਬਿਆਨਾ ਕਰਨ ਤੋਂ ਪਹਿਲਾਂ, ਠੀਕ ਆ ਜੀ।
ਹਾਂਜੀ ਹਾਂਜੀ, ਗਰੰਟੀ ਆ 14 ਲੀਟਰ ਤੋਂ ਬਾਹਰ ਜਾਊ ਦੁੱਧ ਜਿੰਨਾ ਭਾਂਡਾ ਵਾ।
ਚਲੋ ਜੀ, ਚੰਗੀ ਸੇਵਾ ਹੋਈ ਤੇ ਬਾਹਲੀ ਦੂਰ ਦੀ ਗੱਲ ਨਹੀਂ ਗੀ, ਉਮੀਦ ਕਰ ਸਕਦੇ ਆ ਪਲੀ ਪੁਲੀ ਪੂਰੀ ਆ, ਰਾਜੀ ਆ ਦੋਸਤੋ, ਵਜਨ ਵੁਜਨ ਪੂਰਾ ਮੱਝ ਦਾ ਤੇ ਥਣ ਭਾਂਡੇ ਦੀ ਬੜੀ,
ਹਾਂਜੀ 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 ਹਾਂਜੀ। ਆਹ ਮਧਰੀ ਡੋਲੀ ਦੀ ਆ ਮਿਲਦੀ ਨਹੀਂ, ਘੱਟ ਹੀ ਮਿਲਦੀ ਮਧਰੀ ਡੋਲੀ ਦੀ, ਜਿਹੜੇ ਘਰਾਂ 'ਚ ਲੋਕੀ ਲੈਂਦੇ।
ਹਾਂ ਮਦਰ ਤੋਂ ਬਿਲਕੁਲ ਨਹੀਂ ਨਹੀਂ ਚੰਗੀ ਆ।
ਕਈ ਸ਼ੌਕੀਨ ਨਹੀਂ ਜ਼ਿਆਦਾ ਵੱਡੀ ਮੈਂਹ ਦੇ।
ਹਾਂ ਲਓ ਵੀ, ਸੋ ਮੱਝ ਵੀ ਦੋਸਤੋ ਪੂਰੀ ਖਬਰਦਾਰ ਚੰਗੀ ਮੱਝ ਆ, ਪਸੰਦ ਆਊਗੀ ਜ਼ਰੂਰ ਤੁਸੀਂ ਗੱਲਬਾਤ ਕਰ ਲਿਓ।
ਹਾਂਜੀ
76 ਚੋਂ 76 ਚੋਂ ਮਾਨਤਾਨ ਹੋ ਜਾਊਗਾ।
ਹਾਂਜੀ, 76 ਚ ਹੋ ਜੂ ਮਾਨਤਾ।
ਇਹ ਤਿੰਨ ਨਗ ਸੀ ਅੱਜ ਭਰਾਵੋ ਵੀਰ ਪ੍ਰਭ ਦੇ ਕੋਲ, ਤੇ ਸਰਾਲੀ ਮੰਡ ਤੁਸੀਂ ਖਾਸ ਵਿਜ਼ਿਟ ਕਰਨੀ ਆ। ਦੋ ਵੈੜਾਂ, ਇੱਕ ਵੈੜ ਤੇ ਇੱਕ ਜਿਹੜੀ ਤੁਹਾਨੂੰ ਇਹ ਮੱਝ ਆਪਾਂ ਝੋਟੀ ਦਿਖਾਤੀ ਸੂਈ ਸਵਾਈ ਆ, ਇੱਕ ਮੱਝ ਗੱਭਣ ਤਿਆਰ ਬਰ ਤਿਆਰ।
ਹਾਂ, ਮੈਂ ਦੀ ਵੇਲ ਵੂਲ ਬਹੁਤ ਚੰਗੀ।
ਤੇ ਪ੍ਰਭ ਨੰਬਰ ਵੀਰ ਬੋਲ ਦਈਏ।
ਫੋਨ ਨੰਬਰ 8986871267, 73470 ਤੇ 71267 ਦੋ ਜੋ ਨੰਬਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਦੋਵੇਂ ਨੰਬਰ ਸਕਰੀਨ ਦੇ ਉੱਪਰ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।